Aha! Aloha! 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 Aloha ਵੀਰ ਜੀ ਇਸ ਦਿਨ ਨੂੰ ਬੜਾ ਖੁਸ਼ੀਆਂ ਭਰੀਆ ਦੇਣਿਆ ਸਾਰੇ ਇਹੀ ਕੌਮ ਜਿਹੜੀ ਆ ਗਦਗਦ ਹੋ ਗਈ ਆ ਅਸੀਂ ਗਲਵਕੜੀ ਪਾ ਕੇ ਦਿਨ ਨੂੰ ਮਨਾਉਂਦੇ ਆ ਕੋਈ ਸਾਡੇ ਦੇ ਭੇਰ ਭਾਦ ਨਹੀਂ ਹੁੰਦਾ ਇਸ ਦਿਨ ਨੂੰ ਕਿਹਾ ਗਿਆ ਵੀ ਜਿਹੜੀ ਹੋਲੀ ਮੱਲੀ ਨਹੀਂ ਖੇਡਣ ਦੇਣੀ ਜਦੋਂ ਇਹਨਾਂ ਨੂੰ ਡੱਕਿਆ ਗਿਆ ਵਾ ਮਹਾਰਾਜ ਨੇ ਆਖਰ ਮੈਂ ਹੋਲਾ ਮੱਲਾ ਕੱਢੂੰਗਾ ਇਸ ਦਿਨ ਹੋਲਾ ਮੱਲਾ ਜਿਹੜਾ ਅਨੰਦਪੁਰ ਸਾਹਿਬ ਕੱਢਿਆ ਜਾਂਦਾ ਵਾ ਉਹ ਖਾਲਸੇ ਦਾ ਜਨਮ ਦੇ ਆਲਾ ਉੱਥੇ ਹੀ ਮਨਾਇਆ ਜਾਂਦਾ ਵਾ ਉਹ ਇੱਕ ਪੰਥ ਦੀ ਇਹ ਖਾਲਸੇ ਦਾ ਉਹ ਘਰ ਆ ਉੱਥੇ ਬੜੀ ਖੁਸ਼ੀਆਂ ਨਾਲ ਮਨਾਇਆ ਜਾਂਦਾ ਉਸੇ ਤਰ੍ਹਾਂ ਹੀ ਇੱਥੇ ਦਰਬਾਰ ਸਾਹਿਬ ਆ ਲੱਖਾਂ ਦੀ ਦੁਨੀਆ ਚ ਆਈ ਆ ਜਿਹੜੇ ਫੁੱਲ ਭਾਂਤ ਭਾਂਤ ਦੇ ਲੈ ਕੇ ਆਏ ਆ ਬਹੁਤ ਵਧੀਆ ਤੇ ਸੋਹਣਾ ਦਿਨ ਮਨਾਇਆ ਗਿਆ ਪਰਫਿਊਮ ਨੂੰ ਰੋਕ ਲਗਾਈ ਜਾਂਦੀ ਐ ਐਸਪੀਸੀ ਵੱਲੋਂ ਉਹ ਵੀ ਇਹ ਚੀਜ਼ਾਂ ਦਾ ਕੈਮੀਕਲ ਪਾ ਕੇ ਬਣਾਇਆ ਜਾਂਦਾ ਇੱਕ ਕਰਕੇ ਰੱਖਿਆ ਗਿਆ ਕਿ ਇੱਥੇ ਅਤਰ ਵੀ ਵਰਤੇ ਜਾਂਦੇ ਨੇ ਹੋਰ ਭਾਂਤ ਭਾਂਤ ਦੇ ਵਿੱਚ ਚੀਜ਼ਾਂ ਵਰਤੀਆਂ ਜਾਂਦੀਆਂ ਨੇ ਪਰ ਉਹ ਜਿਹੜਾ ਪਰਫੂਮ ਜਿਹੜਾ ਤਾਂ ਕਰਕੇ ਬੰਦ ਕੀਤਾ ਗਿਆ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ ਜੋ ਹੋਲੇ ਮਹਲੇ ਦਾ ਦਿਵਸ ਹੈ ਪੂਰਬ ਹੈ ਖਾਲਸੇ ਦੀ ਚੋਲੀ ਕਲਗੀਆਂ ਵਾਲੇ ਪਾਸ਼ਾ ਨੇ ਸਾਨੂੰ ਪਾਇਆ ਹੋਰਾ ਦੀਆਂ ਹੋਲੀਆਂ ਤੇ ਖਾਲਸੇ ਦਾ ਹੋਲਾ ਮੱਲਾ ਸਾਰੇ ਧਰਮਾਂ ਨੂੰ ਆਪਣੇ ਆਪਣੇ ਧਰਮਾਂ ਦੇ ਵਿੱਚ ਹਰ ਜੋ ਤਿਹਾੜਾ ਮੁਬਾਰਕ ਹੈ ਖਾਲਸੇ ਦਾ ਅਕਦੀ ਕਿਸੇ ਨਾਲ ਵੈਰ ਵਿਰੋਧ ਨਹੀਂ ਹੈ ਪਰ ਜੋ ਸੱਚਾ ਸਿੱਖ ਹੈ ਗੁਰੂ ਦਾ ਪਿਆਰਾ ਹੈ ਉਹ ਹਰਮੰਦਰ ਸਾਹਿਬ ਜਾਂ ਹਜੂਰ ਸਾਹਿਬ ਵਾਖਾ ਜਗ੍ਹਾ ਤੇ ਜਾ ਕੇ ਖਾਲਸਾ ਦਾ ਹੋਲਾ ਮੱਲਾ ਮਨਾਉਂਦਾ ਹੈ ਲਾਲ ਰੰਗ ਜਿਸ ਕੋ ਲਗਾ ਤਿਸ ਤੇ ਵੜ ਭਾਗਾ ਮੈਲਾ ਕਦੇ ਨਾ ਹੋਵੇ ਨਾ ਲਾਗੇ ਦਾਗਾ ਸੋ ਗੁਰੂ ਰੂਪ ਕੀ ਰੂਪੀ ਆਈ ਸਹਾ ਸੰਗ ਜੀਓ ਗੁਰੂ ਅਮਦਾ ਦੇ ਚਰਨਾਂ ਚ ਝੋਲੀਆਂ ਭਰ ਕੇ ਜਾਓ ਸੁਖ ਸ਼ਾਂਤੀ ਪ੍ਰਾਪਤ ਕਰੋ ਇਸੇ ਤਰ੍ਹਾਂ ਗੁਰੂ ਘਰ ਦੇ ਦਰਸ਼ਨਾਂ ਲਈ ਆਂਦੇ ਰਹੋ ਤੇ ਇੱਥੇ ਖੁਸ਼ੀਆਂ ਲੈਂਦੇ ਰਹੋ ਖੁਸ਼ੀਆਂ ਦੇ ਜਕਾਰੇ ਬੁਲਾਵੇ ਨੇ ਹਾਲੋ ਜਾਵੇ ਗੁਰੂ ਗੋਬਿੰਦ ਸਿੰਘ ਪਾਛਾ ਦੇ ਮਨ ਨੂੰ ਭਾਵੇ ਸਾਸਤਰੀਆ ਕਾਲ ਬਹੁਤ ਵਧੀਆ ਇੱਕ ਮਨ ਨੂੰ ਸਕੂਨ ਮਿਲਿਆ ਜੋ ਇੱਕ ਕੀ ਠੰਡਕ ਮਿਲੀ ਇੱਥੇ ਆ ਕੇ ਸੰਗਤ ਦੇ ਦਰਸ਼ਨ ਕਰਕੇ ਪਾਰੀ ਕੇ ਬੇਨਤੀ ਕਰਾਂਗੇ ਸੰਗਤ ਨੂੰ ਅਗਾਹ ਤੋਂ ਜਦੋਂ ਵੀ ਇੱਥੇ ਤੁਸੀਂ ਸਪਰੇ ਲੈ ਕੇ ਆਓ ਆਲਕੋਹਲ ਤੋਂ ਬਿਨਾਂ ਲੈ ਕੇ ਆਓ ਕੋਈ ਗੁਰੂ ਸਾਹਿਬਾਂ ਦੇ ਉੱਤੇ ਇਹ ਸਪਰੇ ਹੋਣਾ ਹੁੰਦਾ ਸੰਗਤ ਦੇ ਉੱਪਰ ਹੋਣਾ ਹੈ ਤੇ ਬਿਨਾਂ ਆਲਕੋਹਲ ਤੋਂ ਯੂਜ਼ ਕਰੋ ਕੋਈ ਕੈਮੀਕਲ ਨਾ ਵਿੱਚ ਪਾਇਆ ਜਾਵੇ ਐਸਡੀ ਪੀਸੀ ਦੇ ਪ੍ਰਬੰਧ ਕਿੱਦਾਂ ਦੇ ਲੱਗੇ ਬਹੁਤ ਵਧੀਆ ਅਰੇਂਜਮੈਂਟਾਂ ਨਾਲ ਬਹੁਤ ਪ੍ਰਬੰਧ ਹੈਗਾ ਬਹੁਤ ਵਧੀਆ ਨੰਨਾ ਨਾ ਆਇਆ ਹੁੰਦਾ ਮਿਲਿਆ ਜੀ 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 ਹਾਂ ਐਕਸਪੀਰੀਅੰਸ ਕਿਤੇ ਹੋਰ ਦੇਖਣ ਨੂੰ ਮਿਲਿਆ ਨਾ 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 ਇੱਥੇ ਜੀ ਕਿਹੜੀ ਜਗ੍ਹਾ ਤੋਂ ਆਏ ਤੁਸੀਂ ਅਪਾ ਅਮਰੀਕਾ ਜੀ ਰੇਕੇ ਤੋਂ ਆਏ ਹਾਂ ਸਪਿੰਦਰ ਸਿੰਘ ਜੀ ਮੈਂ ਦਿੱਲੀ ਤੋਂ ਆਏ ਹਾਂ ਜੀ ਇਹ ਜੀਹਾਂ ਨਜ਼ਾਰਾ ਕਿਤੇ ਦੇਖਿਆ ਹੋਲੇ ਮੱਲੇ ਅਲੋਕਿਕ ਨਜ਼ਾਰਾ ਅਲੋਕਿਕ ਨਜ਼ਾਰਾ ਲੋਕੀ ਕਹਿੰਦੇ ਮਥਰੇ ਦੀ ਬਰਿੰਦਾਵਨ ਦੀ ਮੈਂ ਕਹਿੰਦਾ ਇੱਕ ਵਾਰ ਗੁਰੂ ਦੀ ਇੱਧਰ ਆਓ ਅਮਰ ਸਰਾਓ ਦੇਖੋ ਕਿਸ ਤਰ੍ਹਾਂ ਇੱਥੇ ਭੋਲਾ ਮੱਲਾ ਖੇੜਿਆ ਜਾਂਦਾ ਹੈ ਜੀ ਅੱਜ ਸਪੈਸ਼ਲ ਆਏ ਸੀ ਇੱਥੇ ਜਾਂ ਸਪੈਸ਼ਲ ਕੀ ਸਪੈਸ਼ਲ ਹੋਲੇ ਮੱਲੇ ਵਾਸਤੇ ਆਇਆ ਵੈਸੇ ਤਾਂ ਤਿੰਨ ਮੱਲੇ ਹੁੰਦੇ ਨੇ ਦੁਸ਼ਹਿਰਾ ਦਾ ਮੱਲਾ ਹੁੰਦਾ ਸੀਗਾ ਕਿਸੇ ਟਾਈਮ ਤੇ ਦੀਵਾਲੀ ਦਾ ਹੁੰਦਾ ਸੀ ਵਸਾਕੀ ਦਾ ਹੁੰਦਾ ਇੱਕ ਕਰ ਕਰਾ ਕੇ ਕੋਈ ਰਹਿ ਗਿਆ ਭੋਲਾ ਮੱਲਾ ਤੇ ਅਸੀਂ ਕਿਉਂ ਨਾ ਇਹਨੂੰ ਗੁਰੂ ਸਾਹਿਬ आ, हर बार परफ्यूम तो रोक लगाई जाती तो ले, कि परफ्यूम में केमिकल बहुत होते हैं लेकिन फिर भी संगत लेके आंदी कि कहना है ऐसे बारे में ये कहवांगे कि मिस्ट लेके आओ वाटर बेस परफ्यूम लेके आओ अल्कोहल वाले ना लेके आओ अल्कोहल वाले आंखों भी खराब करते हैं ना एज परफ्यूमर मेरी अपनी फैक्ट्री